ਉਹ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube platform ਦੇ ਉੱਪਰ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਕਿ ਪਤਾ ਹੈ ਕਿ P S S B ਨੇ ਸਾਰੇ ਐਗਜ਼ਾਮ ਦੀਆਂ ਡੇਟਸ ਦੱਸ ਦਿੱਤੀਆਂ ਹਨ। ਤਾਂ ਦੋਸਤੋ, ਉਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੇਲ੍ਹ ਵਾਰਡਰ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਲਈ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਅਤੇ ਦੂਸਰੀ ਗੱਲ ਜੋ ਇੰਪੋਰਟੈਂਟ ਪੋਸਟ ਹੈ, ਉਹ ਹੈ P S S B clerk ਦੀ ਪੋਸਟ ਹੈ, ਜਿਸ ਦੀਆਂ ਵੈਕੈਂਸੀਜ਼ ਕੀ ਹੈ ਦੋਸਤੋ, ਇਨਕਰੀਜ਼ ਹੋ ਗਈਆਂ ਹਨ। ਤਾਂ ਇਸ ਕਰਕੇ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬਣ ਜਾਂਦੀ ਹੈ। ਅਤੇ ਸੀਨੀਅਰ ਅਸਿਸਟੈਂਟ ਦੀ ਗੱਲ ਕੀਤੀ ਜਾਵੇ ਤੇ ਦੋਸਤੋ, ਲੇਬਰ ਇੰਸਪੈਕਟਰ ਦੀ ਗੱਲ ਕੀਤੀ ਜਾਵੇ, ਇਹ ਕੀ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੋਸਟਾਂ ਹਨ ਜੋ ਕਿ ਇਸ ਸਮੇਂ ਨਿਕਲੀਆਂ ਹੋਈਆਂ ਹਨ ਤੇ ਜਿਨ੍ਹਾਂ ਦਾ ਪੇਪਰ ਹੈ। ਦੋਸਤੋ, ਜੇਕਰ patwari ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਬਾਰੇ ਕੀ ਹੈ, ਹਜੇ ਨੋਟੀਫਿਕੇਸ਼ਨ ਆਉਣੀ ਹੈ ਤੇ ਇੱਕ ਹਜ਼ਾਰ ਵੈਕੈਂਸੀਜ਼ ਆਉਣੀਆਂ ਹਨ। ਤਾਂ ਜੋ ਅੱਜ ਕੁਐਸਚਨ ਕਰਾਏ ਜਾਣਗੇ, ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਤਾਂ ਜੋ ਇੱਕ ਵੀ ਕੁਐਸਚਨ ਤੁਹਾਡਾ ਸਕਿਪ ਨਾ ਹੋਵੇ। ਅਤੇ ਇਹਨਾਂ ਦੇ ਵਿੱਚੋਂ ਜਿਸ ਜਿਸ ਮਰਜ਼ੀ ਪੇਪਰ ਨੂੰ ਤੁਸੀਂ ਦੇਣਾ ਹੈ, ਜੋ ਫਸਟ ਪੋਸਟ ਹੋਵੇਗੀ, ਦੋਸਤੋ, ਤੁਹਾਡਾ ਇਹ ਏਮ ਹੋਣਾ ਚਾਹੀਦਾ ਹੈ ਕਿ ਫਸਟ ਪੋਸਟ ਜਿਸ ਦਾ ਅਸੀਂ ਪੇਪਰ ਦੇਣਾ, ਉਸ ਨੂੰ ਅਸੀਂ ਕਰੈਕ ਕਰਕੇ ਗਵਰਨਮੈਂਟ ਜੋਬ ਪ੍ਰਾਪਤ ਕਰਨੀ ਹੈ। ਤੇ ਉਹ ਤਾਂ ਹੀ ਸੰਭਵ ਹੈ ਦੋਸਤੋ, ਜੇਕਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ। ਅਤੇ ਐਂਡ ਤੱਕ ਦੇਖਣ ਦਾ ਮਤਲਬ ਇਹ ਨਹੀਂ ਕਿ ਇੰਜੋਏ ਕਰਨਾ ਹੈ ਦੋਸਤੋ। ਐਂਡ ਤੱਕ ਦੇਖਣ ਦਾ ਮਤਲਬ ਇਹ ਹੈ ਕਿ ਇੱਕ ਇੱਕ ਕੁਐਸਚਨ ਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਦੇਖਣਾ ਹੈ ਤੇ ਦੇਖਣਾ ਹੈ ਕਿ ਇਸ ਦਾ ਆਨਸਰ ਇਹ ਆਵੇਗਾ ਤਾਂ ਇਹੀ ਆਨਸਰ ਆਵੇਗਾ, ਕਿਉਂਕਿ ਇਹ ਦੋਸਤੋ ਪ੍ਰੀਵੀਅਸ ਈਅਰ ਆਏ ਹੋਏ ਹਨ ਐਗਜ਼ਾਮ ਦੇ ਵਿੱਚ ਕੁਐਸਚਨ, ਤਾਂ ਉਹੀ ਤੁਹਾਨੂੰ ਕਰਵਾਏ ਜਾਣਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ ਤੇ ਕਮੈਂਟ ਕਰਦੇ ਰਹਿਣਾ। ਦੋਸਤੋ, ਜੇਕਰ ਤੁਹਾਨੂੰ ਪਤਾ ਹੋਵੇਗਾ ਕਿ ਇਹਦਾ ਆਨਸਰ ਪਤਾ ਹੋਵੇਗਾ ਤਾਂ ਆਪਦਾ ਕਮੈਂਟ ਸੈਕਸ਼ਨ ਵਿੱਚ ਕਮੈਂਟ ਵੀ ਦੇਣਾ, ਤੇ ਜੇਕਰ ਚੈਨਲ ਤੇ ਨਿਊ ਵੀਵਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ। ਤੇ ਜੇਕਰ ਚੈਨਲ ਤੇ ਸਬਸਕ੍ਰਾਈਬਰ ਨਹੀਂ ਬਣੇ ਹੋ ਤਾਂ ਦੋਸਤੋ ਬਣ ਜਾਵੋ, ਤੁਹਾਡੇ ਲਈ ਕੀ ਹੈ, ਬੈਨੀਫਿਟ ਹੀ ਹੋਵੇਗਾ, ਇੱਥੇ ਕੋਈ ਲਾਸ ਵਾਲੀ ਗੱਲ ਨਹੀਂ ਹੋਵੇਗੀ। ਤਾਂ ਚੱਲਦੇ ਹਾਂ ਦੋਸਤੋ ਆਪਾਂ ਪਹਿਲੇ ਕੁਐਸਚਨ ਤੇ। ਪੰਜਾਬ ਜੀਕੇ ਦੀ ਗੱਲ ਕੀਤੀ ਜਾਵੇ ਤਾਂ ਪਹਿਲਾ ਕੁਐਸਚਨ ਹੈ ਜੋ ਕਿ ਆਪ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਕਹਿੰਦਾ ਹੈ ਕਿ ਸਤਲੁਜ ਦਰਿਆ ਉੱਤੇ ਹੇਠਾਂ ਦਿੱਤੇ ਡੈਮ ਵਿੱਚੋਂ ਕਿਹੜਾ ਡੈਮ ਬਣਾਇਆ ਗਿਆ ਹੈ? ਤਾਂ ਵੈਰੀ ਵੈਰੀ ਇੰਪੋਰਟੈਂਟ, ਇਹ ਕੁਐਸਚਨ ਬਹੁਤ ਵਾਰ ਰਿਪੀਟ ਹੋਇਆ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਦਮਸਲ ਡੈਮ, ਸ਼ਾਹਪੁਰ ਕੰਡੀ ਡੈਮ, ਬਾਨਾ ਡੈਮ ਜਾਂ ਭਾਖੜਾ ਡੈਮ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਭਾਖੜਾ ਡੈਮ ਇਸ ਦਾ ਰਾਈਟ ਆਨਸਰ ਹੈ, ਜੋ ਕਿ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਹੈ। ਇਹ ਵੀ ਯਾਦ ਹੋਣਾ ਚਾਹੀਦਾ। ਭਾਖੜਾ ਡੈਮ ਜੋ ਰੀਅਲ ਹੈ, ਰਾਜ ਕਿਹੜਾ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਆਉਂਦਾ ਹੈ ਤੇ ਉਸ ਤੋਂ ਬਾਅਦ ਕੀ ਹੈ, ਰੋਪੜ ਵਿਖੇ ਆ ਜਾਂਦਾ ਹੈ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਅੱਗੇ ਕਹਿੰਦਾ ਹੈ ਦੋਸਤੋ ਕਿ ਆਪਰੇਸ਼ਨ ਬਲੂ ਸਟਾਰ ਇਹਨਾਂ ਵਿੱਚੋਂ ਕਿਸ ਮੇਜਰ ਜਨਰਲ ਦੀ ਕਮਾਂਡ ਹੇਠ ਚਲਾਇਆ ਗਿਆ ਸੀ? P N Thapar, S F Rodrigues, Kuldeep Singh Brar, K V Krishna Rao. ਤਾਂ ਇਸ ਦਾ ਰਾਈਟ ਆਨਸਰ ਹੈ ਕੁਲਦੀਪ ਸਿੰਘ ਬਰਾੜ ਇਸ ਦਾ ਰਾਈਟ ਆਨਸਰ ਹੈ। ਆਪਰੇਸ਼ਨ ਬਲੂ ਸਟਾਰ ਕਦੋਂ ਹੋਇਆ ਸੀ? ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀ। Very very important. ਤਾਂ ਸਾਰੇ ਕੁਐਸਚਨ ਕੀ ਹੈ, ਇੰਪੋਰਟੈਂਟ ਹਨ, ਜੋ ਕਿ ਤੁਹਾਨੂੰ ਸੀਨੀਅਰ ਅਸਿਸਟੈਂਟ ਦੇ ਪੇਪਰ ਵਿੱਚ ਵੀ ਦੇਖ ਸਕਦੇ ਹੋ, ਲੇਬਰ ਇੰਸਪੈਕਟਰ ਦੇ ਪੇਪਰ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ। ਬਟ ਉਸ ਤੋਂ ਪਹਿਲਾਂ ਜੇਲ੍ਹ ਵਾਰਡਰ ਵਾਲਿਆਂ ਦਾ ਪੇਪਰ ਹੋਣਾ, ਤਾਂ ਸਾਰਿਆਂ ਦੇ ਲਈ ਕੀ ਆ, ਪੇਪਰ ਦੇ ਵਿੱਚ ਆਏ ਹੋਏ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ, ਤੁਹਾਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਹੋਵੇਗਾ। ਤਾਂ ਦੋਸਤੋ, ਆਪਰੇਸ਼ਨ ਬਲੂ ਸਟਾਰ ਦੇ ਵਿੱਚ ਮੇਜਰ ਜਨਰਲ ਦੀ ਗੱਲ ਕੀਤੀ ਗਈ ਹੈ ਤਾਂ ਉਹ ਹੈ ਕੁਲਦੀਪ ਸਿੰਘ ਬਰਾੜ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਕਿਹੜੇ ਸਨ ਕੀ ਸਨ ਦੇ ਅਪ੍ਰੈਲ ਮਹੀਨੇ ਸਿੰਘ ਸਭਾ ਦਾ ਨਾਮ ਬਦਲ ਕੇ ਖਾਲਸਾ ਦੀਵਾਨ ਕੀਤਾ ਗਿਆ? ਤਾਂ ਦੋਸਤੋ, ਇਸ ਕੁਐਸਚਨ ਤੇ ਆਪਾਂ ਟਾਈਮ ਲਵਾਂਗੇ, ਕਿਉਂਕਿ ਇਸ ਦਾ ਕੀ ਹੈ, ਕੁਐਸਚਨ ਬਣਦਾ ਹੀ ਆ ਰਿਹਾ ਹੈ। ਹਰੇਕ ਪੇਪਰ ਦੇ ਵਿੱਚ ਕੋਈ ਨਾ ਕੋਈ ਕੁਐਸਚਨ ਬਣਿਆ ਤੇ ਜਿਹੜੇ ਵੀ ਕੁਐਸਚਨ ਬਣੇ ਆਪਾਂ ਸਾਰਿਆਂ ਦੀ ਗੱਲ ਕਰਾਂਗੇ। ਹੁਣ ਦੇਖਿਆ ਜਾਵੇ ਤਾਂ ਦੋਸਤੋ, ਸਭ ਤੋਂ ਪਹਿਲਾਂ ਸਿੰਘ ਸਭਾ ਦੀ ਗੱਲ ਹੋਈ ਤਾਂ ਸਿੰਘ ਸਭਾ ਬਣੀ ਕਦੋਂ ਸੀ? ਸਭ ਤੋਂ ਪਹਿਲਾਂ ਸਿੰਘ ਸਭਾ ਦੀ ਗੱਲ ਕੀਤੀ ਜਾਵੇ ਤਾਂ ਇਹ ਬਣੀ ਸੀ ਅਠਾਰਾਂ ਸੌ ਤਿਹੱਤਰ ਦੇ ਵਿੱਚ, ਅੰਮ੍ਰਿਤਸਰ ਵਾਲੀ ਸਿੰਘ ਸਭਾ ਬਣੀ ਸੀ ਅਤੇ ਇਹ ਕੀ ਹੈ, ਸਭ ਤੋਂ ਪਹਿਲੀ ਮੀਟਿੰਗ ਸੀ। ਉਸ ਤੋਂ ਬਾਅਦ ਦੋਸਤੋ ਅਠਾਰਾਂ ਸੌ ਤੇ ਬਣੀ ਸੀ ਉਨਾਸੀ ਦੇ ਵਿੱਚ, ਜੋ ਕਿ ਲਾਹੌਰ ਦੇ ਵਿਖੇ ਬਣੀ ਸੀ। ਆ ਜਾਂਦਾ ਹੈ ਕਿ ਲਾਹੌਰ ਵਿੱਚ ਸਿੰਘ ਸਭਾ ਕਦੋਂ ਬਣੀ ਸੀ? ਅਠਾਰਾਂ ਸੌ ਉਨਾਸੀ ਦੇ ਵਿੱਚ। ਇਸ ਨੂੰ ਕੀ ਲਾਹੌਰ ਵਾਲੀ ਸਿੰਘ ਸਭਾ ਕਿਹਾ ਜਾਂਦਾ, ਤਾਂ ਇਹ ਕੀ ਦੂਜੀ ਆ ਗਈ। ਉਸ ਤੋਂ ਬਾਅਦ ਅਠਾਰਾਂ ਸੌ ਅੱਸੀ ਦੇ ਵਿੱਚ ਕੀ ਹੋਇਆ ਦੋਸਤੋ? ਅੰਮ੍ਰਿਤਸਰ ਤੇ ਪਲੱਸ ਲਾਹੌਰ ਵਾਲੀ ਸਿੰਘ ਸਭਾ ਦੋਨੇ ਰਲ ਗਈਆਂ ਸਨ, ਤਾਂ ਆ ਜਾਂਦਾ ਫਿਰ ਪ੍ਰਸ਼ਨ ਕਿ ਅੰਮ੍ਰਿਤਸਰ ਤੇ ਲਾਹੌਰ ਵਾਲੀ ਸਿੰਘ ਸਭਾ ਕਦੋਂ ਰਲੀ ਸੀ? ਅਠਾਰਾਂ ਸੌ ਅੱਸੀ 'ਚ। ਤੇ ਉਸ ਤੋਂ ਬਾਅਦ ਅਠਾਰਾਂ ਸੌ ਤੇ ਤਿਰਾਸੀ ਦੀ ਗੱਲ ਕੀਤੀ ਜਾਵੇ ਤਾਂ ਅਠਾਰਾਂ ਸੌ ਤਿਰਾਸੀ ਦੇ ਵਿੱਚ ਕੀ ਹੋਇਆ ਸੀ? ਇਹਨਾਂ ਦਾ ਨਾਮ ਬਦਲ ਕੇ ਚੱਕ ਕੇ ਰੱਖ ਦਿੱਤਾ ਗਿਆ ਖਾਲਸਾ ਦੀਵਾਨ। ਇਹ ਦੋਸਤੋ ਯਾਦ ਰੱਖਣਾ, ਕਿਉਂਕਿ ਕੁਐਸਚਨ ਇਹ ਕਹਿ ਰਿਹਾ ਕਿ ਖਾਲਸਾ ਦੀਵਾਨ ਕਦੋਂ ਨਾਮ ਰੱਖਿਆ ਗਿਆ ਸੀ? ਸਿੰਘ ਸਭਾ ਦਾ ਅਠਾਰਾਂ ਸੌ ਤਿਰਾਸੀ 'ਚ ਰੱਖਿਆ ਗਿਆ ਸੀ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਉੱਨੀ ਸੌ ਦੋ ਦੇ ਵਿੱਚ ਦੁਬਾਰਾ ਫਿਰ ਇਸ ਖਾਲਸਾ ਦੀਵਾਨ ਦਾ ਨਾਮ ਚੀਫ ਖਾਲਸਾ ਦੀਵਾਨ ਰੱਖਿਆ ਗਿਆ ਸੀ। Very very important. ਤਾਂ ਇਹ ਦੋਸਤੋ ਤਾਂ ਕਰਾਇਆ ਕਿਉਂਕਿ ਪੇਪਰ ਦੇ ਵਿੱਚ ਕੁਐਸਚਨ ਇਹਨਾਂ ਤੋਂ ਬਣ ਹੀ ਰਹੇ ਨੇ, ਸਿੰਘ ਸਭਾ ਦੇ ਕੁਐਸਚਨ ਇਹੀ ਬਣਦੇ ਹਨ ਕਿ ਸਭ ਤੋਂ ਪਹਿਲੀ ਮੀਟਿੰਗ ਕਿੱਥੇ ਹੋਈ? ਅੰਮ੍ਰਿਤਸਰ ਦੇ ਵਿੱਚ ਹੋਈ ਸੀ। ਅਠਾਰਾਂ ਸੌ ਉਨਾਸੀ 'ਚ ਕਿਹੜੀ ਬਣੀ ਸੀ? ਲਾਹੌਰ ਸਿੰਘ ਸਭਾ ਬਣੀ ਸੀ। ਫਿਰ ਉਸ ਤੋਂ ਬਾਅਦ ਕਦੋਂ ਦੋਨੇ ਇਕੱਠੀਆਂ ਹੋਈਆਂ ਸਨ? ਅੱਸੀ 'ਚ ਹੋਈਆਂ। ਅਠਾਰਾਂ ਸੌ ਤਿਰਾਸੀ ਦੇ ਵਿੱਚ ਖਾਲਸਾ ਦੀਵਾਨ ਬਣਿਆ ਤੇ ਚੀਫ ਖਾਲਸਾ ਦੀਵਾਨ ਉੱਨੀ ਸੌ ਦੋ ਦੇ ਵਿੱਚ ਬਣਿਆ ਸੀ। ਦੋਸਤੋ, ਇਸ ਦਾ ਰਾਈਟ ਆਨਸਰ ਅਠਾਰਾਂ ਸੌ ਤਿਰਾਸੀ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਅੱਗੇ ਕਹਿੰਦਾ ਹੈ ਜੀ ਕਿ ਹੇਠਾਂ ਦਿੱਤੇ ਵਿੱਚੋਂ ਕਿਸ ਨੂੰ ਦਿਲਰੁਬਾ ਨਾਮਕ ਯੰਤਰ ਦੀ ਕਾਢ ਦਾ ਸਿਹਰਾ ਦਿੱਤਾ ਗਿਆ ਹੈ? Very very important. ਤਾਂ ਜੇਕਰ ਦਿਲਰੁਬਾ ਦੀ ਗੱਲ ਕੀਤੀ ਜਾਵੇ, ਪੇਪਰ A ਦੇ ਵਿੱਚ ਤੇ ਪਲੱਸ B ਦੇ ਵਿੱਚ ਦੋਨਾਂ ਦੇ ਲਈ ਇੰਪੋਰਟੈਂਟ ਹੈ। ਜੇਲ੍ਹ ਵਾਰਡਰ ਵਾਲਿਆਂ ਲਈ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਦਿਲਰੁਬਾ ਨਾਮਕ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਰਾਈਟ ਆਨਸਰ ਆਵੇਗਾ। ਦੋਸਤੋ, ਕਈ ਵਾਰ ਐਗਜ਼ਾਮੀਨਰ ਇੱਥੇ ਗੁਰੂ ਅਮਰਦਾਸ ਜੀ ਨਾਂ ਦੇ ਕੇ ਗੁਰੂ ਹਰਗੋਬਿੰਦ ਜੀ ਦੇ ਦਿੰਦਾ ਹੈ। ਹਰਗੋਬਿੰਦ ਜੀ ਕੀ ਆ ਆਪਸ਼ਨ ਦੇ ਵਿੱਚ ਦੇ ਦੇਵੇਗਾ ਤੇ ਉਦੋਂ ਕੀ ਆ ਦੋਸਤੋ, ਡੋਲੂ ਮਾਂਜਿਆ ਜਾਵੇਗਾ। ਤਾਂ ਡੋਲੂ ਨਹੀਂ ਮਾਂਜਣ ਦੇਣਾ, ਇੱਕ ਪੁਆਇੰਟ ਪੱਚੀ ਨੰਬਰ ਅਸੀਂ ਨਹੀਂ ਜਾਣ ਦੇਣੇ, ਅਸੀਂ ਤਾਂ ਇਕੱਲਾ ਇੱਕ ਨੰਬਰ ਹੀ ਪ੍ਰਾਪਤ ਕਰਨਾ ਹੈ। ਤਾਂ ਇਸ ਲਈ ਕੀ ਆ ਪਤਾ ਹੋਣਾ ਕਿ ਦਿਲਰੁਬਾ ਕੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਾਢ ਕੱਢੀ ਸੀ। ਤੇ ਜੇਕਰ ਗੱਲ ਕਰੀਏ ਗੁਰੂ ਹਰਗੋਬਿੰਦ ਸਾਹਿਬ ਜੀ ਤਾਂ ਤਾਊਸ ਜੋ ਹੈ, ਤਾਊਸ ਦੀ ਖੋਜ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਸਿੱਖਾਂ ਦੇ ਛੇਵੇਂ ਗੁਰੂ ਸਨ, ਮੀਰੀ ਪੀਰੀ ਦੇ ਮਾਲਕ ਸਨ, ਯਾਦ ਰੱਖਣਾ ਹੈ ਦੋਸਤੋ। ਤਾਂ ਇਸ ਵਾਰ ਕੁਐਸਚਨ ਗੁਰੂ ਹਰਗੋਬਿੰਦ ਜੀ ਦਾ ਬਣੇਗਾ ਕਿਉਂਕਿ ਨਿਸ਼ਾਨ ਸਾਹਿਬ ਦੇ ਉੱਪਰ ਜੋ ਕੱਪੜਾ ਚੜ੍ਹਦਾ ਹੈ ਉਸ ਦਾ ਰੰਗ ਚੇਂਜ ਕਰ ਦਿੱਤਾ ਗਿਆ ਤੇ ਉਹ ਵੀ ਕਿਹੜਾ ਬਸੰਤੀ ਰੰਗ ਕਰ ਦਿੱਤਾ ਗਿਆ। ਤਾਂ ਇਸ ਕਰਕੇ ਕੀ ਹੈ, ਗੁਰੂ ਹਰਗੋਬਿੰਦ ਸਿੰਘ ਜੀ ਦਾ ਕੁਐਸਚਨ ਬਣੇਗਾ ਹੀ ਬਣੇਗਾ। ਤਾਂ ਦੋਸਤੋ, ਤਾਊਸ ਸਾਜ਼ ਦਾ ਕੀ ਹੈ, ਤਾਊਸ ਨਾਮ ਦਾ ਜੰਤਰ ਦੀ ਕਾਢ ਦਾ ਸਿਹਰਾ ਕਿਸ ਨੂੰ? ਗੁਰੂ ਹਰਗੋਬਿੰਦ ਸਾਹਿਬ ਨੂੰ ਤੇ ਗੁਰੂ ਗੋਬਿੰਦ ਸਾਹਿਬ ਨੂੰ ਜਾਂਦਾ ਹੈ ਦਿਲਰੁਬਾ ਨਾਮਕ ਦਾ ਸਿਹਰਾ ਜਾਂਦਾ ਹੈ। ਚੱਲਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਤੇ। ਅੱਗੇ ਕਹਿੰਦਾ ਹੈ, ਪੰਜਾਬ ਦਾ ਪਹਿਲਾ software technology park S T P I ਉੱਨੀ ਸੌ ਅਠਾਨਵੇਂ ਨੜਿਨਵੇਂ ਵਿੱਚ ਕਿਸ ਸ਼ਹਿਰ ਵਿੱਚ ਸਥਾਪਿਤ ਕੀਤਾ ਗਿਆ ਸੀ? ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ। ਲੁਧਿਆਣੇ ਦੀ ਗੱਲ ਕੀਤੀ ਜਾਵੇ, ਨਹੀਂ ਸਰ ਜੀ। ਅੰਮ੍ਰਿਤਸਰ ਦੀ ਗੱਲ ਕੀਤੀ, ਨਹੀਂ ਸਰ ਜੀ। ਮੋਹਾਲੀ, ਹਾਂਜੀ, ਯੈਸ ਸਰ ਜੀ, ਮੋਹਾਲੀ, ਕਿਉਂਕਿ ਮੋਹਾਲੀ ਨੂੰ ਦੇਖਿਆ ਜਾਵੇ ਤਾਂ ਉੱਥੇ ਇੰਡਸਟਰੀਅਲ ਏਰੀਆ ਹੈ, ਤਾਂ ਸਾਫਟਵੇਅਰ ਟੈਕਨੋਲੋਜੀ ਪਾਰਕ ਆਬਵੀਅਸ ਉੱਥੇ ਹੀ ਹੋਵੇਗਾ। ਇਹ ਦੋਸਤੋ ਤੁਸੀਂ ਟ੍ਰਿਕ ਦੇ ਨਾਲ ਵੀ ਕਰ ਸਕਦੇ ਸੀ ਕਿ ਸਾਫਟਵੇਅਰ ਜੋ ਬਣਦੇ ਹਨ ਚੰਡੀਗੜ੍ਹ ਜਾਂ ਮੋਹਾਲੀ ਦੋ ਹੀ ਹੁੰਦੇ ਹਨ। ਬਸ ਯਾਦ ਰੱਖਣਾ ਦੋਸਤੋ, ਜੋ ਡਿਵੀਜ਼ਨਾਂ ਹਨ ਸਾਡੀਆਂ, ਡਿਵੀਜ਼ਨਾਂ ਦੀ ਗੱਲ ਕੀਤੀ ਟੋਟਲ ਪੰਜ ਹਨ, ਜਿਨ੍ਹਾਂ ਦੇ ਵਿੱਚੋਂ ਕੀ ਇੱਕ ਜਲੰਧਰ ਹੈ, ਦੂਸਰੀ ਹੈ ਜੀ ਫਿਰੋਜ਼ਪੁਰ, ਤੀਸਰੀ ਹੈ ਫਰੀਦਕੋਟ, ਚੌਥੀ ਹੈ ਜੀ ਪਟਿਆਲਾ ਤੇ ਪੰਜਵੀਂ ਹੈ ਰੋਪੜ। ਬਸ ਆ ਯਾਦ ਰੱਖਣਾ, ਤੇ ਸਭ ਤੋਂ ਛੋਟੀ ਰੋਪੜ ਹੈ ਤੇ ਸਭ ਤੋਂ ਵੱਡੀ ਜਲੰਧਰ ਹੈ। ਤਾਂ ਬਸ ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਜ਼ਰੂਰੀ ਹਨ। ਅੱਗੇ ਕਹਿੰਦਾ ਹੈ ਜੀ ਕਿ ਮਾਈਕਲ ਓ ਡਵਾਇਰ ਦੀ ਹੱਤਿਆ ਇਹਨਾਂ ਵਿੱਚੋਂ ਕਿਸ ਭਾਰਤੀ ਇਨਕਲਾਬੀ ਨੇ ਕੀਤੀ ਸੀ? ਮਾਈਕਲ ਓ ਡਵਾਇਰ ਦੀ ਹੱਤਿਆ ਕੀਤੀ ਸੀ ਉਸੇ ਬੰਦੇ ਨੇ ਕੀਤੀ ਸੀ ਜਿਸ ਨੇ ਕੀ ਹੈ ਜਲਿਆਂਵਾਲੇ ਬਾਗ ਦਾ ਜੋ ਹੋਇਆ ਸੀ ਮਾਸਕਰ, ਉਸ ਨੂੰ ਦੇਖਿਆ ਸੀ ਤੇ ਇਸ ਨੇ ਜੋ ਇਸ ਨੂੰ ਭੜਕਾ ਦਿੱਤਾ, ਉੱਨੀ ਸੌ ਚਾਲੀ ਦੇ ਵਿੱਚ ਮਾਰ ਦਿੱਤਾ ਸੀ, ਕੈਕਸਟਨ ਹਾਲ ਦੇ ਵਿੱਚ ਲੰਡਨ ਦੇ ਵਿੱਚ ਮਾਰਿਆ ਸੀ। ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਉਸ ਦਾ ਨਾਮ ਕੀ ਸੀ ਇਨਕਲਾਬੀ ਦਾ? ਉਸ ਦਾ ਨਾਮ ਸੀ ਊਧਮ ਸਿੰਘ ਉਸ ਦਾ ਨਾਮ ਸੀ। ਤੇ ਕਈ ਵਾਰ ਆ ਜਾਂਦਾ ਕਿ ਉਸ ਦਾ ਪਹਿਲਾ ਨਾਮ ਵੀ ਸ਼ੇਰ ਸਿੰਘ ਕੀ ਆ ਨਾਮ ਸੀ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਤੇ ਮਾਈ ਭਾਗੋ ਦੀ ਗੱਲ ਕੀਤੀ ਜਾਵੇ, ਕੋਆਪਰੇਟਿਵ ਇੰਸਪੈਕਟਰ 'ਚ ਪੇਪਰ ਆਇਆ ਸੀ, ਮਾਈ ਭਾਗੋ ਕਿੱਥੋਂ ਦੀ ਰਹਿਣ ਵਾਲੀ ਸੀ? ਤਾਂ ਝਬਾਲ ਦੀ ਰਹਿਣ ਵਾਲੀ ਸੀ। ਇਹ ਵੀ ਤੁਸੀਂ ਯਾਦ ਰੱਖਣਾ, ਝਬਾਲ ਦੀ ਰਹਿਣ ਵਾਲੀ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਪਿਆਰੇ ਦੋਸਤੋ, ਕਹਿੰਦਾ ਹੈ ਕਿ ਹੇਠ ਦਿੱਤੇ ਵਿਕਲਪਾਂ ਵਿੱਚੋਂ ਸਿੱਖ ਭਗਤੀ ਸੰਗੀਤ ਦਾ ਕਿਹੜਾ ਸੰਗੀਤਕਾਰ ਪਦਮ ਸ਼੍ਰੀ ਨਾਲ ਸਨਮਾਨਿਤ ਹੈ? ਦੋਸਤੋ, ਕੁਐਸਚਨ ਵਧੀਆ ਲੱਗ ਰਹੇ ਹਨ ਤਾਂ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਅਤੇ ਜੇਕਰ ਚੈਨਲ ਤੇ ਨਿਊ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਵੋ। ਪਦਮ ਸ਼੍ਰੀ ਦੀ ਗੱਲ ਕੀਤੀ ਜਾਵੇ ਤਾਂ ਪਦਮ ਸ਼੍ਰੀ ਜੋ ਮਿਲਿਆ ਹੈ, ਇੱਕ ਨਿਰਮਲ ਰਿਸ਼ੀ ਜੀ ਨੂੰ ਮਿਲਿਆ ਹੈ ਇਸ ਵਾਰ। ਤੇ ਪਦਮ ਸ਼੍ਰੀ ਦੀ ਗੱਲ ਕੀਤੀ ਜਾਵੇ ਤਾਂ ਇਹ ਮਿਲਿਆ ਹੈ ਪ੍ਰਾਣ ਸਬਰਵਾਲ ਨੂੰ ਵੀ ਮਿਲਿਆ ਹੈ। ਇਹ ਵੀ ਤੁਸੀਂ ਜਾਣੋ ਕਿਉਂਕਿ ਕਰੰਟ ਅਫੇਅਰ ਦੀ ਨਿਊਜ਼ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਮਿਲੇ ਹਨ ਪਦਮ ਸ਼੍ਰੀ, ਇਹਨਾਂ ਦੋਨਾਂ ਨੂੰ ਮਿਲਿਆ ਹੈ। ਤੇ ਜੇਕਰ ਇੱਥੇ ਗੱਲ ਕੀਤੀ ਜਾਵੇ ਤਾਂ ਸੰਗੀਤਕਾਰ ਦੀ ਤਾਂ ਭਾਈ ਨਿਰਮਲ ਸਿੰਘ ਖਾਲਸਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਅੱਗੇ ਚੱਲਦੇ ਹਾਂ, ਕੁਐਸਚਨ ਕਹਿੰਦਾ ਹੈ ਕਿ ਕਿਲ੍ਹਾ ਮੁਬਾਰਕ ਇੱਕ ਇਤਿਹਾਸਕ ਮਹੱਤਤਾ ਵਾਲੀ ਸਮਾਰਕ ਪੰਜਾਬ ਦੇ ਡੈਸ਼ ਸ਼ਹਿਰ ਵਿੱਚ ਸਥਿਤ ਹੈ। ਇਸ ਦਾ ਰਾਈਟ ਆਨਸਰ ਹੈ, ਕਿਲ੍ਹਾ ਮੁਬਾਰਕ ਦੀ ਗੱਲ ਕੀਤੀ ਜਾਵੇ, ਬਸ ਤੁਸੀਂ ਕਿਲ੍ਹਾ ਮੁਬਾਰਕ ਨੂੰ ਦੇਖਣਾ ਹੈ ਤੇ ਚੁੱਪ ਕਰਕੇ ਆਨਸਰ ਲਾ ਦੇਣਾ ਹੈ ਬਠਿੰਡਾ। ਬਠਿੰਡਾ ਕੀ ਇਹਦਾ ਰਾਈਟ ਆਨਸਰ। ਹੁਣ ਬਠਿੰਡੇ ਦੀ ਗੱਲ ਕੀਤੀ ਜਾਵੇ ਤਾਂ ਬਠਿੰਡੇ ਦਾ ਪਹਿਲਾ ਨਾਮ ਸੀ ਉਹ ਸੀ ਜੀ ਤਾਬਰ ਏ ਹਿੰਦ। ਯਾਦ ਰੱਖਣਾ, ਤਾਬਰ ਏ ਹਿੰਦ ਕੀ ਹੈ, ਬਠਿੰਡੇ ਦਾ ਹੀ ਨਾਮ ਸੀ। ਪੇਪਰ 'ਚ ਪੁੱਛਿਆ ਗਿਆ ਹੈ ਦੋਸਤੋ। ਤੇ ਦੂਜਾ ਨਾਮ ਯਾਦ ਕੀਤਾ ਜਾਵੇ ਤਾਂ ਵਿਕਰਮਾਗੜ੍ਹ ਵੀ ਕੀ ਹੈ? ਵਿਕਰਮਾਗੜ੍ਹ ਵੀ ਬਠਿੰਡੇ ਦਾ ਨਾਮ ਹੈ। ਤੇ ਬਠਿੰਡੇ ਦੇ ਵਿੱਚ ਕੀ ਹੈ? ਕਿਲ੍ਹਾ ਹੈ, ਕਿਲ੍ਹਾ ਮੁਬਾਰਕ। ਇਸ ਦੇ ਉੱਪਰ ਕੀ ਹੈ? ਤਿੰਨ ਗੁਰੂ ਆਏ ਹਨ, ਤਾਂ ਤਿੰਨਾਂ ਗੁਰੂਆਂ ਦੇ ਤੁਸੀਂ ਨਾਮ ਦੱਸਣੇ ਹਨ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਕਿਹੜੇ ਕਿਹੜੇ ਗੁਰੂ ਆਏ, ਇਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਹੈ ਦੋਸਤੋ, ਹੋਮਵਰਕ ਹੈ ਤੁਹਾਡਾ। ਅੱਗੇ ਕਹਿੰਦਾ ਹੈ ਜੀ ਕਿ ਪੰਜਾਬ ਦਾ ਕੁੱਲ ਕਾਸ਼ਤਯੋਗ ਰਕਬਾ ਚਾਰ ਪੁਆਇੰਟ ਦੋ ਬਿਲੀਅਨ ਹੈਕਟੇਅਰ ਹੈ, ਜੋ ਕਿ ਭਾਰਤ ਵਿੱਚ ਬੀਜੇ ਜਾਣ ਵਾਲੇ ਕੁੱਲ ਰਕਬੇ ਦਾ ਡੈਸ਼ ਹੈ। ਤਾਂ ਇਸ ਦਾ ਰਾਈਟ ਆਨਸਰ ਹੈ, ਫੈਕਚੁਅਲ ਜਿਹਾ ਕੁਐਸਚਨ ਸੀ, ਇਸ ਦਾ ਰਾਈਟ ਆਨਸਰ ਹੈ ਤਿੰਨ ਪਰਸੈਂਟ, ਕਿਉਂਕਿ ਪੰਜਾਬ ਇਕਨੋਮੀ ਦੇ ਵਿੱਚੋਂ ਇਹ ਕੁਐਸਚਨ ਆਇਆ ਸੀ, ਤਾਂ ਇਹ ਕੁਐਸਚਨ ਬਣਦਾ ਆ ਰਿਹਾ ਹੈ। ਇੱਕ ਨੰਬਰ ਦਾ ਕੁਐਸਚਨ ਤਾਂ ਦੋਸਤੋ ਇੱਕ ਇਕਨੋਮੀ ਦਾ ਆਉਂਦਾ ਹੀ ਹੈ ਤੇ ਬਹੁਤ ਘੱਟ ਕੈਂਡੀਡੇਟ ਇਸ ਨੂੰ ਕਰਦੇ ਹਨ, ਬਟ ਜੋ ਵੀ ਕਰਦਾ ਉਹ ਕੀ ਆ, ਗਵਰਨਮੈਂਟ ਜੋਬ ਵਾਲੀ ਕੁਰਸੀ ਤੇ ਜਾ ਬੈਠਦਾ ਹੈ। ਤੇ ਬੈਠ ਤਾਂ ਬਾਕੀ ਵੀ ਜਾਂਦੇ ਹਨ, ਬਟ ਕੀ ਆ, ਉਹ ਅੱਗੇ ਹੁੰਦਾ ਹੈ ਤੇ ਉਹਨਾਂ ਦਾ ਰੈਂਕ ਪਿੱਛੇ ਹੁੰਦਾ ਹੈ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਅੱਗੇ ਕਹਿੰਦਾ ਹੈ ਜੀ ਕਿ ਪੈਪਸੂ ਵਿਧਾਨ ਸਭਾ ਨੂੰ ਇਹਨਾਂ ਵਿੱਚੋਂ ਕਿਸ ਪ੍ਰਧਾਨ ਦੁਆਰਾ ਭੰਗ ਕੀਤਾ ਗਿਆ ਸੀ? ਤਾਂ ਵੈਰੀ ਵੈਰੀ ਇੰਪੋਰਟੈਂਟ ਪੈਪਸੂ। ਪੈਪਸੂ ਵਿਧਾਨ ਸਭਾ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਹੀ ਪੈਪਸੂ ਦੀ ਕਰ ਲੈਂਦੇ ਹਾਂ ਕਿ ਪੈਪਸੂ ਇਸ ਤਰ੍ਹਾਂ ਪੈਂਦਾ ਪੈਪਸੂ। ਤਾਂ ਸਭ ਤੋਂ ਪਹਿਲਾਂ ਫੁੱਲ ਫਾਰਮ ਇਸ ਦੀ ਯਾਦ ਹੋਣੀ ਚਾਹੀਦੀ ਹੈ ਕਿ Punjab East Patiala State Union. ਇਹ ਕੀ ਆ, ਯਾਦ ਰੱਖਣਾ ਦੋਸਤੋ, Sorry, Patiala East Punjab State Union, ਇਹ ਕੀ ਤੁਸੀਂ ਯਾਦ ਰੱਖਣਾ। ਤੇ ਇਸ ਦਾ ਜੇਕਰ ਦੇਖਿਆ ਜਾਵੇ ਤਾਂ ਪੈਪਸੂ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਸਨ ਦੋਸਤੋ, ਉਹ ਸਨ ਸੱਠ ਸੀਟਾਂ ਸਨ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਸੱਠ ਕੀ ਆ ਸੀਟਾਂ ਸਨ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਤੇ ਪੈਪਸੂ ਦਾ ਇੱਥੇ ਇਹਨਾਂ ਨੇ ਕਿਹਾ ਪ੍ਰਧਾਨ ਕਿਹੜੇ ਦੁਆਰਾ ਭੰਗ ਕੀਤਾ ਗਿਆ ਸੀ, ਤਾਂ ਪੈਪਸੂ ਬਣਿਆ ਕਦੋਂ ਸੀ, ਅਸੀਂ ਇਹ ਵੀ ਦੇਖ ਲੈਂਦੇ ਹਾਂ। ਉੱਨੀ ਸੌ ਛਿਆਲੀ ਦੇ ਵਿੱਚ ਬਣਿਆ ਸੀ ਤੇ ਉੱਨੀ ਸੌ ਛਪੰਜਾ ਦੇ ਵਿੱਚ, ਉੱਨੀ ਸੌ ਅਠਤਾਲੀ ਚ ਬਣਿਆ, ਉੱਨੀ ਸੌ ਛਪੰਜਾ ਦੇ ਵਿੱਚ ਇਸ ਨੂੰ ਮਰਜ ਕਰਦੇ। ਇਸ ਦੇ ਵਿੱਚ ਜੋ ਡਿਫਰੈਂਸ ਸੀ ਉਹ ਸੀ ਅੱਠ ਸਾਲਾਂ ਦਾ, ਤੇ ਅੱਠ ਸਾਲਾਂ ਦੀ ਗੱਲ ਕਰੀਏ ਅੱਠ ਕੀ ਸਨ? ਰਿਆਸਤਾਂ ਸਨ, ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਇਹਦਾ ਰਾਈਟ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਕਿ ਜਲਿਆਂਵਾਲਾ ਬਾਗ ਕਤਲੇਆਮ ਨੂੰ ਕਵਿਤਾ ਖੂਨੀ ਵਿਸਾਖੀ ਲਿਖਣ ਲਈ ਪ੍ਰੇਰਿਤ ਕੀਤਾ, ਜਿਸ ਵਿੱਚ ਕਲੋਨੀਅਲ ਸ਼ਾਸਨ ਦਾ ਮਜ਼ਾਕ ਉਡਾਇਆ ਗਿਆ। ਤਾਂ ਖੂਨੀ ਵਿਸਾਖੀ ਦੀ ਗੱਲ ਕਰੀਏ ਜਾਂ ਆ ਜਾਵੇ, ਮਤਲਬ ਕੀ ਆ, ਕੋਈ ਵੀ ਦੋਸਤੋ ਖੂਨ ਖਰਾਬੇ ਵਾਲੀ ਜੇਕਰ ਗੱਲ ਕੀਤੀ ਹੈ ਤਾਂ ਉਹ ਓਨਲੀ ਕੀਤੀ ਹੈ ਨਾਨਕ ਸਿੰਘ ਨੇ ਕੀਤੀ ਹੈ। ਬਸ ਤੁਸੀਂ ਚੁੱਪ ਕਰਕੇ ਦੇਖਣਾ ਕਿ ਖੂਨੀ ਵਿਸਾਖੀ ਆ ਗਿਆ ਜਾਂ ਇੱਕ ਮਿਆਨ ਦੋ ਤਲਵਾਰਾਂ ਆ ਗਿਆ ਤੇ ਜਾਂ ਬਿਜਲੀਆਂ ਦੇ ਹਾਰ ਆ ਗਿਆ, ਇਸ ਤਰ੍ਹਾਂ ਦੇ ਜੋ ਵੀ ਆਉਂਦੇ ਹਨ ਤੁਹਾਨੂੰ ਕੀ ਆ ਸਿੱਧਾ ਹੀ ਪਤਾ ਲੱਗ ਜਾਏ ਕਿ ਖੂਨ ਖਰਾਬੇ ਵਾਲੇ ਹਨ ਤਾਂ ਨਾਨਕ ਸਿੰਘ। ਇਹ ਦੋਸਤੋ ਇੱਕ ਟ੍ਰਿਕ ਹੈ, ਖੂਨ ਖਰਾਬੇ ਵਾਲੀਆਂ ਗੱਲਾਂ ਨਾਨਕ ਸਿੰਘ ਨੇ ਹੀ ਕੀਤੀਆਂ ਹਨ, ਨਾਨਕ ਸਿੰਘ ਇਸ ਦਾ ਰਾਈਟ ਆਨਸਰ ਹੈ। ਅੱਗੇ ਕਹਿੰਦਾ ਹੈ ਜੀ ਕਿ ਕਾਲੇ ਹਿਰਨ ਦੀ ਖਤਰੇ ਵਿੱਚ ਪੈ ਰਹੀ ਨਸਲ ਦੀ ਰੱਖਿਆ ਲਈ ਬਿਸ਼ਨੋਈ ਭਾਈਚਾਰੇ ਦੀ ਪਹਿਲ ਕਦਮੀ ਪੰਜਾਬ ਵਿੱਚ ਹੇਠ ਲਿਖੇ ਜੰਗਲੀ ਜੀਵ ਸੈਂਚੁਰੀਆਂ ਵਿੱਚੋਂ ਕਿਸ ਨਾਲ ਜੁੜੀ ਹੋਈ ਹੈ? ਤਾਂ ਕਾਫੀ ਲੰਮਾ ਕੁਐਸਚਨ ਬਣ ਗਿਆ। ਤੇ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗਿਆ ਕਾਲਾ ਹਿਰਨ ਪਾਇਆ ਜਾਂਦਾ ਉੱਥੇ, ਇਹ ਸਾਨੂੰ ਪਤਾ ਲੱਗ ਗਿਆ। ਦੂਜਾ ਪਤਾ ਲੱਗਾ ਕਿ ਬਿਸ਼ਨੋਈ ਭਾਈਚਾਰੇ ਨੇ ਇਹ ਬਣਾਇਆ ਹੈ ਤੇ ਇਸ ਕਰਕੇ ਇਸ ਨੂੰ ਬਿਸ਼ਨੋਈ ਵਾਈਲਡ ਲਾਈਫ ਸੈਂਚੁਰੀ ਵੀ ਕਿਹਾ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ। ਕਿਸ ਨੂੰ ਕਿਹਾ ਜਾਂਦਾ? ਅਬੋਹਰ ਜੰਗਲੀ ਜੀਵ ਸੈਂਚੁਰੀ ਨੂੰ ਕਿਹਾ ਜਾਂਦਾ ਹੈ। ਤੇ ਦੋਸਤੋ ਜੇਕਰ ਪਤਾ ਹੋਵੇ ਤੁਹਾਨੂੰ ਤਾਂ ਸਾਡੀਆਂ ਟੋਟਲ ਜੋ ਸੈਂਚੁਰੀਜ਼ ਹਨ, ਬਰਡ ਸੈਂਚੁਰੀਜ਼ ਹਨ, ਸਾਡੀਆਂ ਤੇਰਾਂ ਹਨ, ਜਿਨ੍ਹਾਂ ਦੇ ਵਿੱਚੋਂ ਦੋਸਤੋ ਬਾਰਾਂ ਹਨ ਜੋ ਕਿ ਉਹ ਹਨ ਜੀ ਗੌਰਮੈਂਟ ਹਨ, ਸਰਕਾਰੀ ਹਨ, ਤੇ ਉਹਨਾਂ ਦੇ ਵਿੱਚੋਂ ਇੱਕੋ ਹੀ ਹੈ ਜੋ ਕਿ ਪ੍ਰਾਈਵੇਟ ਹੈ, ਮਤਲਬ ਕਿ ਨਿੱਜੀ ਹੈ। ਤੇ ਉਹ ਕਿਹੜੀ ਹੈ? ਉਹ ਹੈ ਜੀ ਅਬੋਹਰ ਵਾਈਲਡ ਲਾਈਫ ਸੈਂਚੁਰੀ, ਬਿਸ਼ਨੋਈ ਭਾਈਚਾਰੇ ਨੇ ਬਣਾਈ ਸੀ, ਕਾਲਾ ਹਿਰਨ ਉੱਥੇ ਪਾਇਆ ਜਾਂਦਾ ਹੈ। Very very important. ਅੱਗੇ ਦੇਖਿਆ ਜਾਵੇ ਤਾਂ ਕਹਿੰਦਾ ਹੈ ਦੋਸਤੋ, ਨਾਨਕ ਸਿੰਘ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਲਿਖਿਆ ਗਿਆ? ਉਹੀ ਲਿਖਿਆ ਗਿਆ ਜਿੱਥੇ ਖੂਨ ਖਰਾਬੇ ਦੀ ਗੱਲ ਹੋਈ ਹੋਵੇਗੀ। ਪਵਿੱਤਰ ਪਾਪੀ, ਪਿੰਜਰ ਮਿੱਤਰ ਪਿਆਰਾ, ਕਾਗਜ਼ ਤੇ ਕੈਨਵਸ। ਤਾਂ ਸਿੱਧਾ ਤੁਹਾਨੂੰ ਖੂਨ ਖਰਾਬੇ ਵਾਲੀ ਗੱਲ ਕੀਤੀ ਹੈ ਤਾਂ ਪਾਪੀ ਬੰਦਾ ਹੀ ਹੋਵੇਗਾ ਜਿਸ ਨੇ ਮਾਰਿਆ ਹੋਵੇਗਾ, ਤਾਂ ਪਵਿੱਤਰ ਪਾਪੀ ਕੀ ਹੈ? ਯਾਦ ਰੱਖਣਾ ਦੋਸਤੋ, ਇਹ ਇੱਕ ਨਾਵਲ ਹੈ, ਕਵਿਤਾ ਨਹੀਂ ਹੈ। ਕਈ ਵਾਰ ਕੁਐਸਚਨ ਆਇਆ ਹੈ ਇਹ ਕਿ ਨਾਵਲ ਕਿਹੜਾ ਹੈ? ਪਵਿੱਤਰ ਪਾਪੀ ਹੈ। ਇਸ ਦਾ ਰਾਈਟ ਆਨਸਰ ਪਵਿੱਤਰ ਪਾਪੀ ਹੋਵੇਗਾ। ਅੱਗੇ ਚੱਲਦੇ ਹਾਂ ਜੀ ਕੁਐਸਚਨ ਤੇ। ਕਹਿੰਦਾ ਹੈ ਦੋਸਤੋ ਕਿ ਪੰਜਾਬ ਉੱਤਰ ਪੂਰਬ ਅਤੇ ਉੱਤਰ ਵੱਲ ਇਹਨਾਂ ਵਿੱਚੋਂ ਕਿਸ ਰੇਂਜ ਨਾਲ ਘਿਰਿਆ ਹੋਇਆ ਹੈ? ਤਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਉੱਤਰ ਪੂਰਬ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਪੰਜਾਬ ਤਿਕੋਣਾ ਹੈ ਤੇ ਉੱਤਰ ਤੇ ਆ ਪੂਰਬ, ਤਾਂ ਉੱਤਰ ਪੂਰਬ ਵਾਲੇ ਪਾਸੋਂ ਕੀ ਆ ਆਹ ਵੱਡਾ ਸਾਰਾ ਹਿਮਾਲਿਆ ਪਰਬਤ ਹੈ ਤੇ ਇਸ ਦੇ ਥੱਲੇ ਕੀ ਆ ਸਾਡਾ ਸ਼ਿਵਾਲਿਕ ਰੇਂਜ ਆ ਗਈਆਂ, ਜਿਸ ਨੂੰ ਅਸੀਂ ਸ਼ਿਵਾਲਿਕ ਰੇਂਜ ਕਵਾਂਗੇ ਦੋਸਤੋ। ਸ਼ਿਵਾਲਿਕ ਰੇਂਜ ਇਸ ਦਾ ਰਾਈਟ ਆਨਸਰ ਹੋਵੇਗਾ। ਚੱਲਦੇ ਹਾਂ ਦੋਸਤੋ ਆਪਾਂ ਨੈਕਸਟ ਕੁਐਸਚਨ ਤੇ। ਅੱਗੇ ਕਹਿੰਦਾ ਹੈ, ਜਵਾਨ ਕੁੜੀਆਂ ਦੁਆਰਾ ਹੱਥ ਫੜ ਕੇ ਅਤੇ ਵਾਧੀ ਰਫ਼ਤਾਰ ਨਾਲ ਚੱਕਰਾਂ ਵਿੱਚ ਘੁੰਮਦੇ ਹੋਏ ਨੱਚਣ ਨੂੰ ਕੀ ਕਿਹਾ ਜਾਂਦਾ ਹੈ? ਤਾਂ ਪੇਪਰ ਏ ਦੇ ਵਿੱਚ ਦੋਸਤੋ ਬਹੁਤ ਹੀ ਜ਼ਿਆਦਾ ਆਉਣ ਵਾਲਾ ਇਹ ਪ੍ਰਸ਼ਨ ਹੈ। ਜਵਾਨ ਕੁੜੀਆਂ ਦੀ ਗੱਲ ਕੀਤੀ ਜਾਵੇ ਤਾਂ ਹੱਥ ਫੜ ਕੇ ਵਾਧੀ ਰਫ਼ਤਾਰ ਨਾਲ ਚੱਕਰਾਂ ਵਿੱਚ ਘੁੰਮਦੀਆਂ ਹਨ ਤਾਂ ਨੱਚਣ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿੱਕਲੀ ਕਿਹਾ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਕਿੱਕਲੀ ਕੀ ਹੈ? ਜਵਾਨ ਕੁੜੀਆਂ ਦੁਆਰਾ ਹੱਥ ਫੜ ਕੇ ਵਾਧੀ ਰਫ਼ਤਾਰ ਨਾਲ ਚੱਕਰਾਂ ਵਿੱਚ ਘੁੰਮਦੀਆਂ ਹਨ, ਉਸ ਨੂੰ ਕਿੱਕਲੀ ਕਿਹਾ ਜਾਂਦਾ ਹੈ। ਤਾਂ ਦੋਸਤੋ ਇਹ ਸਨ ਪੰਦਰਾਂ ਕੁਐਸਚਨ। ਪੰਦਰਾਂ ਦੇ ਵਿੱਚ ਤੁਹਾਡੇ ਕਿੰਨੇ ਸਹੀ ਹੋਏ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਣਾ। ਵੀਡੀਓ ਵਧੀਆ ਲੱਗੀ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਦੱਬ ਕੇ ਕੀ ਆ ਦੋਸਤੋ ਸ਼ੇਅਰ ਵੀ ਕਰ ਦੇਣਾ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਤਾਂ ਜੋ ਤੁਹਾਨੂੰ ਕੀ ਆ ਇਸੇ ਤਰ੍ਹਾਂ ਘੈਂਟ ਘੈਂਟ ਵੀਡੀਓ ਮਿਲਦੀਆਂ, ਘੈਂਟ ਘੈਂਟ ਕੰਟੈਂਟ ਵਾਲੀਆਂ, ਪ੍ਰੀਵੀਅਸ ਕੁਐਸਚਨ ਵਾਲੀਆਂ ਵੀਡੀਓਜ਼ ਮਿਲਦੀਆਂ ਰਹਿਣ ਅਤੇ ਤੁਸੀਂ ਉਹਨਾਂ ਤੋਂ ਵਾਂਝੇ ਨਾ ਰਹੋ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲੈਣਾ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ, ਤਦ ਤੱਕ ਲਈ ਦੋਸਤੋ।